ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ, ਪਿੰਡ ਹਰੀਕੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ surewla ਰੋਡ ਤੇ ਦੋਸਤੋ ਦਾਣਾ ਮੰਡੀ ਦੇ ਵਿੱਚ ਬੱਕਰਾ ਮੰਡੀ ਲੱਗਦੀ ਆ। ਸੋ ਲੱਗ ਚੁੱਕੀ ਆ ਦੋਸਤੋ, ਕੁਝ ਕੁ ਜਾਨਵਰ ਆਏ ਆ, ਸਵੇਰ ਸਵੇਰ ਦਾ ਟਾਈਮ ਆ। ਸਾਰੇ ਪ੍ਰਬੰਧ ਪੁਖਤਾ ਹੁੰਦੇ ਆ ਦੋਸਤੋ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਇਸ ਮੰਡੀ ਤੇ ਪਹੁੰਚਿਆ ਕਰੋ ਤੇ ਰੌਣਕ ਨੂੰ ਵਧਾਇਆ ਕਰੋ। ਸੋ ਦੋਸਤੋ, ਹਰ ਮੰਗਲਵਾਰ ਇਹ ਮੰਡੀ ਲੱਗਦੀ ਆ ਤੇ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ ਤੇ ਬਹੁਤ ਵਧੀਆ ਜਾਨਵਰ ਆਉਂਦੇ ਆ, ਚੰਗੇ ਵਪਾਰੀ ਆਉਂਦੇ ਆ ਤੇ ਚੰਗੇ ਸੌਦੇ ਹੁੰਦੇ ਆ। ਹਰ ਤਰ੍ਹਾਂ ਦੇ ਜਾਨਵਰ ਇੱਥੇ ਪਹੁੰਚਦੇ ਆ ਦੋਸਤੋ, ਤੇ ਤੁਸੀਂ ਵੀ ਇਸ ਮੰਡੀ ਤੇ ਹਰ ਮੰਗਲਵਾਰ ਪਹੁੰਚਿਆ ਕਰੋ ਤੇ ਮੰਡੀ ਦਾ ਲਾਭ ਉਠਾਇਆ ਕਰੋ। ਬਹੁਤ ਬਹੁਤ ਧੰਨਵਾਦ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਤੂੰ ਦੱਸ ਦੇ।
ਮੈਂ ਸੁੱਤਾ ਵੇ ਨੀਂਦਰੇ ਜਦੋਂ ਮੈਂ ਤਾਂ ਨੇ ਫੋਨ ਲਾਇਆ, ਮੈਂ ਕਿਹਾ
ਚੰਗਾ ਹੈਗਾ, ਸੁੱਤਾ ਉੱਠਿਆ।
ਬਾਈ ਕੀ ਮੰਗਿਆ ਬੱਕਰੀ ਦਾ?
ਬੱਕਰੀ ਦਾ ਅੱਠ ਹਜ਼ਾਰ ਰੁਪਏ।
ਲਵੇ ਆ ਚਿੱਟੀ ਪਾਠਾ, ਛੇ ਦੰਦ ਦਾ ਮੂੰਹ, ਅੱਠ ਹਜ਼ਾਰ ਮੰਗਿਆ। ਜੂਪੇ ਕੀ ਲਾਇਆ ਬਾਈ?
ਬਹੁਤ ਸੋਹਣੀ ਲਾਇਆ ਬਾਈ ਇਹ।
ਕੁਛ ਲਾ ਫਿਰ।
ਠੀਕ ਹੈ, ਦੇਣੇ ਆ ਦੇ ਦੀ।
ਹੂੰ
ਜੋੜੀ ਦਾ ਨੌ ਹਜ਼ਾਰ ਰੁਪਏ ਲੈ ਲਾਂਗੇ। ਹੋਰ ਦੱਸ। ਬੱਚਾ ਬੜਾ ਨਰਮਾ ਪੱਟ ਤੇਰੀ ਵਜਣ ਵਾਲੀ ਕਿਹੜੀ ਗੱਲ ਹੈ ਸਾਹਮਣੇ ਆ।
ਪੱਠ ਵਾਲਾ ਫਿਰ ਕੱਲੀ ਬੱਚਾ ਫਿਰਦਾ ਰਹੂਗਾ।
ਬੱਚਾ ਵੀ ਦੇ ਦੇ, ਬੱਚੇ ਨੂੰ ਵੀ ਫਿਰ ਇੱਕ ਵੀ ਲੈਣਾ, ਦੋ ਵੀ ਲੈਣੇ। ਮੈਂ ਤਾਂ ਹੋਰ ਇਹ ਕੱਚੇ ਨਾਲ ਮੈਨੂੰ ਤਾਂ ਹੋਰ ਵੀ ਦੇ ਦੇ ਬਣਾ ਦੇ, ਕੋਈ ਚੱਕਰ ਨਹੀਂ।
ਦੇ ਬਈ।
ਸਾਢੇ ਬਾਰਾਂ ਹਜ਼ਾਰ ਦੇ ਦੇ ਬਸ, ਲੈਣ ਦੇਣ ਵਾਲੀ ਗੱਲ ਕੀਤੀ ਮੈਂ ਉਹ ਮੈਂ ਮਾਲ ਮੰਗੀ, ਪਤਾ ਹੀ ਗੱਲ ਆ, ਮਾਲ ਮੁੱਲ ਹੀ ਮੰਗਿਆ, ਬਾਹਲੇ ਪੈਸੇ ਨਹੀਂ ਮੈਂ ਮੰਗੇ, ਕਿਉਂ ਬਈ?
ਨਹੀਂ ਉਹ ਤਾਂ ਤੇਰੀ ਮੈਂ- ਨਹੀਂ ਤੂੰ ਮਾਲ ਮੈਂ ਵੀ ਵੇਚਣੇ ਵਜਣ ਨਹੀਂ ਵੇਚਣਾ ਦੱਸ। ਨਹੀਂ ਨਹੀਂ, ਉਹ ਤਾਂ ਠੀਕ ਆ। ਨਹੀਂ ਨਹੀਂ, ਉਹ ਤਾਂ ਠੀਕ ਆ।
ਨਹੀਂ ਚਾਹੀਦਾ ਹੀ ਉੱਥੇ ਜੇ ਕੰਮ ਇੱਥੇ ਹੋ ਜਾਏ ਸੌਦਾ।
ਪਾਣੀ ਪੂਣੀ ਪਿਆ ਠੰਡਾ ਇੱਥੇ?
ਹਾਂ।
ਵਾਧੂ ਵਾਧੂ।
ਬਚੀ ਲਿਆ ਗੱਪ ਹੀ ਭਰ ਕੇ ਧੋ ਕੇ।
ਲਓ ਵੀ ਮਿੱਤਰੋ, ਸੌਦਾ ਚੱਲੀ ਜਾਂਦਾ, ਜੇ ਹੋ ਗਿਆ ਤਾਂ ਤੁਹਾਨੂੰ
ਪੂਰਾ ਵਿਖਾਵਾਂਗੇ।
ਪੂਰਾ ਲਾਈਵ ਦਿਖਾਵਾਂਗੇ।
ਬੱਚੇ ਦਾ ਪੀਲਾ ਪਹਿਲਾਂ ਦੋ ਦੋ।
ਉੱਥੋਂ ਭਰ ਲਿਆ
ਲਾ ਵੀ ਜਾਇਜ਼ ਪੈਸੇ ਲਾ ਜੂਪੇ।
ਉਹ ਨਲਕੇ ਜਮਾ ਠੰਡਾ ਪਾਣੀ, ਦੋ ਕੱਪ ਲੈ ਜਾ ਇੱਥੇ, ਠੀਕ ਆ।
ਕੋਈ ਨੀ ਦੇ ਦੂਗਾ ਇਹ ਖੜਦਾ ਖੜਦਾ ਵੀਡੀਓ ਵੀਡੀਓ ਬਣਾਈ ਆ।
ਹਾਂ ਜੂਪੇ।
ਤੂੰ ਵੀਡੀਓ ਫੇਰ ਬਣਾਈ ਤੂੰ ਆ ਜਾ।
ਓ ਯਾਰ ਪੈਸੇ ਤਾਂ ਆ ਹੀ ਜਾਣੇ ਆ ਬਾਈ ਯਾਰ।
ਨਹੀਂ ਨਹੀਂ, ਕੋਈ ਛੇ ਹਜ਼ਾਰ ਦੀ ਪਾ ਦੇ ਫਿਰ ਕੱਲੀ,
ਬੱਕਰਾ
ਨਹੀਂ ਪਾਉਂਦਾ ਛੇ, ਨਹੀਂ ਪਾਉਂਦਾ,
ਫਿਰ ਉੱਥੇ ਹੀ ਆ ਜਾਣਾ ਕੰਮ ਤਾਂ ਨਾ।
ਜਾਇਜ਼ ਪਾ ਜੂਪੇ ਯਾਰ।
ਹਾਂ ਜੈ ਜੀ ਆ।
ਨਹੀਂ ਪਾਉਂਦਾ।
ਕਰਦੇ ਆ ਮੈਂ ਫਿਰ, ਪੈਸੇ ਲੱਗੇ ਵੀ ਇਹਦੇ ਪਹਿਲਾਂ ਵੀ ਲੱਗੇ ਆ।
ਤੂੰ ਜੋੜੀ ਮੁਕਾ ਦੇ ਬਸ, ਸਾਢੇ ਨੌ ਹਜ਼ਾਰ ਦੇ ਰੁਪਈਆ ਗਿਣ ਲਾ ਮੈਂ ਠੀਕ ਆ। ਹੋਰ ਕਹਿ ਤਾ
ਪੱਠ ਵਾਲਾ ਬੱਕਰਾ
ਬਸ ਪ੍ਰਧਾਨ ਬਣ।
ਦੱਸ ਦੇ ਪਾ ਯਾਰ।
ਬਹੁਤ ਕਿੱਥੇ ਵਿੱਚੋਂ ਵਜਨ ਵੇਖ ਲਾ, ਉਹ ਵੀ ਤੇ ਆਹ ਵੀ ਵੇਖ ਲਾ, ਤੂੰ ਆ ਸਣਾ ਵਜਨ ਵੇਖਣਾ।
ਵੇਖ ਲਾ ਚੰਗੀ ਤਰ੍ਹਾਂ, ਤੇਰੇ ਲੱਗਿਆ ਪੈਸਿਆਂ ਚੋਂ ਵੀ ਘੱਟਦੀ ਆ ਬੱਕਰਾ ਪਾ ਕੇ।
ਨਹੀਂ ਨਹੀਂ, ਉਹ ਤਾਂ ਠੀਕ ਆ।
ਮਾਰੀ ਗਾਂ ਦੀ ਆਪਣਾ ਬੜਾ ਪਰਾਂ ਕਾਰਨ ਨਾ ਖਾ ਜੀ ਉਹਨੂੰ ਆਹ ਮੋੜ ਪਰਾਂ।
ਸਹੀ ਆ, ਪਾਲਾ ਦੱਸ ਦੇ। ਕਿਉਂ ਬਾਈ ਦਿੰਨਾ ਦੱਸ ਦੇ ਹੈ, ਹੋਰ ਕਿਵੇਂ ਹੋਣਗੇ?
ਨਹੀਂ ਹੋਣੀ।
ਸਾਢੇ ਬਾਰਾਂ ਦੇ ਆਖਿਆ ਬਾਈ ਨੂੰ ਪਾਲਾ।
ਆ ਕਰੀਏ ਵੇਲਾ ਤੈਨੂੰ।
ਬਾਰਾਂ ਦੇ ਦੇ ਯਾਰ, ਹੋਰ ਦੱਸ ਬਸ। ਤੂੰ ਆਣਾ ਬਾਈ ਨੇ ਤਾਂ ਦੇ ਹੀ ਦੇਣੇ, ਫਿਰ ਮੈਂ ਵੀ ਤੇਰਾ ਮਾਣ ਨਹੀਂ।
ਮੈਂ ਕਿੱਥੇ ਨਹੀਂ ਉਹ ਅਸੀਂ ਕਿੱਥੇ ਵੇਚਾਂ ਫਿਰ ਵਾਲਾ ਵੀ ਹੋਰ ਦਾ।
ਕਿੰਨੇ ਆਖਤੇ?
ਨਹੀਂ ਨਹੀਂ ਦਸ ਹਜ਼ਾਰ ਰੁਪਏ ਤੂੰ
ਬਾਰਾਂ ਕਹਤਾ ਬਾਈ ਨੇ।
ਲਓ ਵੀ ਬਾਰਾਂ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਜੋੜੀ ਦਾ।
ਕਹਿਤਾ, ਚੱਲ ਮੈਂ ਰਾਹ ਹੀ ਪਾ ਜਾਂਦਾ ਆਪਣਾ ਜਾਂਦਾ। ਹੋਰ ਬਾਈ
ਜੂਪਾ ਤੂੰ ਕੀ ਲਾਇਆ? ਦਸ।
ਬਾਬੇ ਦਾ ਲਿਆ।
ਇਹ ਕਰਾ ਦੂਗਾ, ਸਾਢੇ ਦਸ ਦੇ ਹੋ ਗਏ, ਠੀਕ ਹੈ ਨਾ? ਲਿਖਾਈ ਇਹ ਕਰਾ ਦੂਗਾ,
ਹੁਣ ਨਿਬੜੋ ਕਿਵੇਂ ਨਿਬੜਦੇ ਆ?
ਲਿਖਾਈ ਯਾਰ ਮੈਂ ਮੈਂ ਤਾਂ ਗੱਲ ਹੀ ਨਹੀਂ ਕੀਤੀ ਇਹਨੇ ਫੇਰ ਪੰਜ ਸੌ ਲਾਤਾ, ਮੈਂ ਲਿਖਾਈ ਉਹਦੀ ਪਵਾ ਦੂੰਗਾ।
ਲਿਖਾਈ ਇਹ ਕਰਾ ਦੂ, ਸਾਢੇ ਦਸ ਦੇ ਹੋ ਗਏ ਬਾਈ, ਸਾਢੇ ਦਸ ਦੇ ਹੋ ਗਏ, ਲਿਖਾਈ ਇਹ ਕਰਾ ਦੂਗਾ,
ਮੈਂ ਕਿਹਾ ਨਹੀਂ ਤੇਰਾ ਮਾਣ ਆ ਮੇਰਾ ਵੱਡਾ
ਮੈਂ ਤੈਨੂੰ ਕੀ ਆਖਿਆ ਸੀ?
ਠੀਕ ਹੈ ਨਾ? ਲਿਖਾਈ ਇਹ ਕਰਾ ਦੂਗਾ ਉਹ ਬਾਈ।
ਭਾਈ, ਚੱਲ ਉਹਨੇ ਕਹਿਤਾ ਮੈਂ ਜਾਨ ਨਹੀਂ ਭੱਜਦਾ, ਮੈਂ ਵੱਡਾ ਬਾਈ ਆ ਮੈਂ, ਬਸ ਲੈ ਲਿਖਾਈ ਆਪਦੀ ਆਪਦੀ ਕਰ ਲੈ ਬਸ।
ਨਹੀਂ ਵੱਡੇ ਬਾਈ, ਪਤਾ ਹੀ ਗੱਲ ਆ, ਨਹੀਂ ਲਿਖਾਈ ਇਹ ਕਰਾ ਦੂਗਾ, ਸਾਢੇ ਦਸ ਦੇ ਹੋ ਗਏ, ਲੈ ਸਾਢੇ ਦਸ ਦੇ ਹੋ ਗਏ, ਲਿਖਾਈ ਇਹ ਕਰਾ ਦੂ।
ਚੱਲ ਮੈਂ ਤੈਥੋਂ ਕਰਾਉਣ ਨੂੰ ਫਿਰਦਾ ਸੀ। ਲਿਖਾਈ ਆਪਦੀ ਆਪਦੀ ਓਏ ਆਪਦੀ ਆਪਦੀ ਆਪਦੀ
ਮੈਂ ਤੇਰਾ ਮਾਨ ਰੱਖਿਆ, ਮੰਡੀ ਦਾ ਸਾਡੀ ਦੀ ਰੌਣਕ ਵਧੇ।
ਚੱਲ ਐਂ ਕਰ ਲੋ, ਮੈਂ ਮਗਾਉਣਾ ਚਾਰ ਸੌ ਬਣਦਾ ਲਿਖਾਈ ਦਾ,
ਹੈਂ
ਦੋ ਸੌ ਬਣਦਾ, ਦੋ ਸੌ ਇਹ ਦੇ ਦੂ, ਦੋ ਸੌ ਇਹ ਬੰਦ।
ਹਾਂ ਲਿਖਾਈ ਆਪਦੀ।
ਦੋ ਨਾਗਾ।
ਹਾਂ, ਤੇ ਦੋ ਸੌ ਇਹ ਦੇ ਦੂ, ਦੋ ਸੌ ਇਹ ਦੇ ਦੂ, ਫਿਰ ਕਿੱਡੀ ਗੱਲ।
ਹਾਂ ਉਹ ਤਾਂ ਬੰਦਾ ਹੈ, ਦੋ ਦੋ
ਲਿਖਾਈ ਇਹ ਕਰਾ ਦੇ, ਸਾਢੇ
ਚੱਲ
ਸੌ ਘੱਟ ਬਣੇ
ਦਸ ਦੇ ਹੋ ਗਏ।
ਸੌ ਰੁਪਿਆ ਘੱਟ ਦੇ ਦੀ ਤੂੰ, ਸੌ ਇਹ ਆਪੇ ਦੇ ਦੂ, ਤਿੰਨ ਸੌ ਤੂੰ ਦੇ ਦੇ, ਬਸ ਮੈਂ
ਲੋ ਫੇਰ ਮੈਨੂੰ ਮਾਰੀ
ਆ ਠੀਕ ਆ ਯਾਰ, ਹੁਣ ਹੋ ਗਿਆ
ਨਵੇੜਤਾ।
ਫਿਰ ਦੋ ਸੌ
ਅੱਡੇ।
ਹੁਣ ਯਾਰ ਰੌਲਾ ਨਵੇੜਨਾ ਹੀ ਹੁੰਦਾ, ਫਿਰ ਕੋਈ ਪੁਲਿਸ ਨਵੇੜਦੀ ਹੈ, ਹੋਰ ਆਪਾਂ ਹੀ ਨਵੇੜਨਾ।
ਫਿਰ ਸੌ
ਚੱਲ ਖੋਲ ਤੂੰ ਕੋਲ।
ਲਾ ਵੀ ਆਪਾਂ ਆਹ ਸੌਦਾ ਸਿਰੇ ਚੜਾਤਾ।
ਲੈ ਲੈ ਜੂ।
ਆਹ ਪੱਠ ਹੈ ਇੱਕ ਚਿੱਟੀ, ਇਹ ਮੂੰਹੋਂ ਛੀ ਦੰਦ ਆ, ਤੇ ਇੱਕ ਬੱਕਰਾ ਹੈ। ਬੱਕਰਾ ਕਿਹੜਾ ਗਿਆ?
ਹੋ ਫਿਰ ਦੋ
ਲਿਆ ਵੀ ਬਲੀਡਰ ਵੀ ਲਿਆਓ ਸਾਹਮਣੇ।
ਧਰਮੋਂ ਤਾਂ ਯਕੀਨ ਕਰੀ ਤੂੰ ਦੋ ਸੌ ਰੁਪਿਆ ਕਮਾਣਾ ਨਗਾ ਮਗਰ,
ਨਹੀਂ ਉਹ ਉਹ ਤਾਂ ਮੈਂ ਤੇਰੀ ਗੱਲ ਮੰਨਦਾ।
ਚੱਲ ਤਾਂ ਵੀ ਚੰਗਾ ਹੋ ਗਿਆ,
ਠੀਕ ਹੈ ਨਾ? ਇਹ ਵੀ ਅਸੀਂ ਆਪਦੀ ਮੰਡੀ ਦਾ, ਚਲੋ ਵੀ ਸਾਡੀ ਮੰਡੀ ਦਾ ਅੱਗੇ ਵਾਧਾ ਹੋਵੇ, ਆਪਾਂ ਕਹਿ ਦਿੰਦੇ ਹਾਂ,
ਹਿਸਾਬ ਕਿਤਾਬ ਵੇਖ ਕੇ।
ਹਾਂ ਨਹੀਂ ਨਹੀਂ
ਚੱਲ ਕੋਈ ਨਹੀਂ ਯਾਰ, ਇੱਕ ਦੋ ਦਾ ਸੌਦੇ ਹੋਣ ਇੱਥੇ।
ਲਓ ਵੀ ਵਧੀਆ ਸੌਦਾ ਹੋ ਗਿਆ।
ਹਾਂ।
ਤੇ ਬਾਕੀ ਨਾਗ ਵੀ ਹਜੇ ਖੜੇ ਆ, ਤੇ ਇਹਨਾਂ 'ਚੋਂ ਕੋਈ ਸੌਦਾ ਹੋਇਆ ਤੁਹਾਨੂੰ ਦਿਖਾਵਾਂਗੇ। ਲਿਆ ਪੁੱਤ ਬੱਕਰਾ ਵਿਖਾ। ਬੱਕ ਬੱਕਰਾ ਵਜਨ ਵਾਲਾ ਯਾਰ, ਮੰਨ ਜਾ ਤੂੰ, ਤੈਨੂੰ ਘਟਾਉਂਦੇ ਨਹੀਂ ਐਵੇਂ, ਤੈਨੂੰ ਮਾਰਦਾ ਨਹੀਂ ਮੈਂ, ਜੇ ਮੇਰੇ ਹੱਥ 'ਚ ਸਾਈ ਆ ਵੀ ਤੈਨੂੰ ਮਾਰ ਦੂੰਗਾ। ਆਹ ਲੈ ਵੇਖ ਬੱਕਰਾ,
ਜੁੱਪੇ ਕਿੰਨੇ ਪੈਸੇ ਲੱਗਦੇ ਰਹੇ?
ਨਾ ਲੱਗਣੇ ਪਰ ਆਪਾਂ ਗਲਤ ਨਹੀਂ ਰੇਟ ਲਾਇਆ, ਕੱਚਾ ਲਾਇਆ ਹੀ ਨਹੀਂ ਰੇਟ।
ਲਓ ਵੀ ਆਹ ਬੱਕਰਾ ਤੇ ਬਾਈ ਜੂਪੇ ਨੂੰ ਇਹ ਦਵਾਤੀ ਜੋੜੀ, ਇੱਕ ਆਹ ਪੱਠ ਆ।
ਜੁੱਪੇ ਆ ਜੁੱਪੇ ਦੇ ਮੁੰਡੇ ਖੜਾ ਬਾਈ। ਮੰਮੀ ਅੱਜ ਫੋਨ ਲਾ ਕੇ ਚਾਬੀ ਲਿਆ ਕੇ ਰੱਖੋ।
ਹਾਂ ਬਾਈ, ਲਓ ਵੀ ਆਹ ਬੱਕਰਾ ਤੇ ਆਹ ਪੱਠ ਜਿਹੜੀ ਤੁਹਾਨੂੰ ਦਿਖਾਈ ਆ, ਇਹ ਜੋੜਾ ਆਪਾਂ ਦਵਾਤਾ ਬਾਈ ਜਗਰੂਪ ਮੱਲਣ ਨੂੰ, ਆਹ ਪਾਠਾ ਨਾਲ ਤੇ ਆਹ ਬੱਕਰਾ। ਤੇ ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ।